ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ Aadhaar supermarket ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਜਿਹੜੇ ਮੇਰੀ ਵੀਡੀਓ ਨੂੰ ਦੇਖਦੇ ਪਏ ਆ, ਇਹਨਾਂ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ, ਕਿਉਂਕਿ ਅੱਜ ਤੁਹਾਨੂੰ ਜਿਹੜੀਆਂ ਅਸੀਂ ਗੱਲਾਂ ਦੱਸਣ ਜਾ ਰਹੇ, ਤੁਹਾਡੇ ਬਹੁਤ ਘਰ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਅੱਜ ਇੱਕ ਦੇ ਨਾਲ ਇੱਕ ਫ੍ਰੀ, ਇੱਕ ਦੇ ਨਾਲ ਦੋ ਫ੍ਰੀ, ਯਾਨੀ ਕਿ ਤੁਸੀਂ ਜਿੰਨੀਆਂ ਵੀ ਆ ਟਰਾਲੀਆਂ ਦੇਖਦੇ ਪਏ ਜੇ, ਕਾਫੀ ਸਟਾਕ ਜਿਹੜਾ ਸਾਡੇ ਕੋਲ ਜਿਹੜਾ ਪਿਆ ਵਾ, ਇੱਕ ਦੇ ਨਾਲ ਇੱਕ ਫ੍ਰੀ ਵਾਲਾ, ਇੱਕ ਦੇ ਨਾਲ ਦੋ ਫ੍ਰੀ ਵਾਲਾ। ਸੋ ਸਾਰਾ ਹੀ ਤੁਹਾਨੂੰ ਅੱਜ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਲੰਮੇ ਸਮੇਂ ਤੱਕ ਬਣੇ ਰਹੋ, ਤਾਂ ਜੋ ਤੁਹਾਨੂੰ ਸਾਡੀਆਂ ਕੱਲੀ ਕੱਲੀ ਜਿਹੜੀ ਸਕੀਮ Aadhaar supermarket ਤੇ ਚੱਲਦੀ ਪਈ ਆ, ਉਹਦੇ ਬਾਰੇ ਚੰਗਾ ਵਿਸਤਾਰ ਸਹਿਤ ਪਤਾ ਲੱਗ ਸਕੇ। ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ Aadhaar supermarket ਤੇ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ offer ਦੇ ਵਿੱਚ ਮਿਲੇਗੀ। ਉਸ ਤੋਂ ਪਹਿਲਾਂ ਇੱਕ ਨਿੱਕਾ ਜਿਹਾ ਕੰਮ ਕਰ ਲਓ ਵੀ ਜਿਹੜਾ ਸਾਡਾ ਪੇਜ ਤੇ ਤੁਸੀਂ ਵੀਡੀਓ ਦੇਖਦੇ ਪਏ ਜੇ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲ ਪਵੇ ਤੇ ਅਸੀਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਜਿਹੜੀ ਸਕੀਮ ਆ ਲਿਆ ਕੇ ਤੁਹਾਨੂੰ ਦੱਸ ਸਕੀਏ। ਸੋ ਆਓ, ਸਭ ਤੋਂ ਪਹਿਲਾਂ ਸਾਡੇ ਕੋਲ ਜਿਸ ਤਰ੍ਹਾਂ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਈ ਜਾਵਾਂਗਾ, ਜਿਸ ਤਰ੍ਹਾਂ ਸਫੋਲਾ ਕੰਪਨੀ ਦਾ ਆ ਗਿਆ ਜੀ ਚਵਨਪ੍ਰਸ਼, ਇਹ ਤੁਹਾਨੂੰ ਬਾਜ਼ਾਰ 'ਚ ਫੁੱਲ ਐਮ ਆਰ ਪੀ ਤੇ ਮਿਲਣਾ, Aadhaar store ਤੇ ਮਿਲੇਗਾ ਤੁਹਾਨੂੰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਹੋਰ ਜਿੰਨੇ ਵੀ ਪ੍ਰੋਡਕਟ ਤੁਸੀਂ ਦੇਖਦੇ ਜੇ, ਸਾਰੇ ਐਮ ਆਰ ਪੀ ਤੋਂ ਲੈਸ ਮਿਲਣਗੇ। ਓਟਸ, ਅੱਜ ਕੱਲ੍ਹ ਭਲਵਾਨ ਟਾਈਪ ਬੰਦੇ ਜਿਹੜੇ ਜਿਮ ਵਾਲੇ ਵੀਰ ਭੈਣ ਭਰਾ ਸਾਰੇ ਓਟਸ ਦੇ ਬਹੁਤ ਸ਼ੌਕੀਨ ਆ, ਬੱਚਿਆਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈਗੀ ਆ। ਇਹ ਵੀ ਤੁਹਾਨੂੰ Aadhaar store ਤੇ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਨਾਲ ਦੀ ਨਾਲ ਬਬੀਨੋ ਕੰਪਨੀ ਦੇ ਆ ਗਏ ਜੇ ਪਾਸਤੇ, ਇੱਕ ਕਿਲੋ ਦੀ ਪੈਕਿੰਗ ਆ, ਇਹਦੇ ਵਿੱਚ ਤਿੰਨ ਚਾਰ ਸ਼ੇਪ ਆ ਜਾਂਦੀਆਂ ਨੇ। ਇਹ ਸਾਰੀਆਂ ਤੁਹਾਨੂੰ ਮਿਲਣਗੀਆਂ ਇੱਕ ਦੇ ਨਾਲ ਇੱਕ ਫ੍ਰੀ, ਵੱਡੀ ਪੈਕਿੰਗ ਵੀ ਇੱਕ ਦੇ ਨਾਲ ਇੱਕ ਫ੍ਰੀ, ਆ ਛੋਟੀ ਪੈਕਿੰਗ ਆ ਗਈ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਨਾਲ ਦੀ ਨਾਲ ਆ ਗਿਆ ਜੇ ਚੈਫ ਕੰਪਨੀ ਦਾ ਪਾਸਤਾ, ਇਹ ਵੀ ਮਿਲੇਗਾ ਤੁਹਾਨੂੰ ਇੱਕ ਦੇ ਨਾਲ ਇੱਕ Aadhaar store ਤੋਂ ਬਿਲਕੁਲ ਫ੍ਰੀ। ਉਸ ਤੋਂ ਬਾਅਦ 'ਚ ਸਿਆਣੇ ਬੰਦੇ ਜਿਹੜੇ ਆ, ਉਹ ਦੁੱਧ ਵਾਲੀਆਂ ਸੇਵੀਆਂ ਦੇ ਬਹੁਤ ਸ਼ੌਕੀਨ ਆ, ਜਿਹਦੇ ਵਿੱਚ ਦੋ ਤਰ੍ਹਾਂ ਦੀਆਂ ਸੇਵੀਆਂ ਆ ਗਈਆਂ ਜੇ, ਇੱਕ ਰੋਸਟਡ ਹੋਈਆਂ ਤੇ ਇੱਕ ਕੱਚੀਆਂ। ਜਿਹੜਾ ਜਿਹੜੀ ਵੀ ਕੰਪਨੀ ਦੇ ਸ਼ੌਕੀਨ ਹੈਗਾ ਵਾ ਕੱਚੀਆਂ ਦਾ ਜਾਂ ਰੋਸਟਡ ਦਾ, ਉਹ ਦੋਵੇਂ ਲੈ ਸਕਦਾ। ਇਹ ਵੀ ਤੁਹਾਨੂੰ ਮਿਲਣਗੀਆਂ Aadhaar store ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ 'ਚ ਆ ਗਿਆ ਜੇ ਸਾਡੇ ਕੋਲ ਸੇਵੀਆਂ ਬਬੀਨੋ ਕੰਪਨੀ, ਛੋਟੀ ਵੱਡੀ ਪੈਕਿੰਗ ਸਾਰੀ ਮਿਲੇਗੀ। ਨਾਲ ਦੀ ਨਾਲ ਆ ਗਈ ਜੇ ਅੱਗੇ ਸਾਡੇ ਕੋਲ ਮੈਗੀ, ਟੌਪ ਕੰਪਨੀ ਦੀ ਆ ਗਏ ਜੇ ਰੈਮਨ ਨਿਊਡਲਸ, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ Aadhaar store ਤੋਂ। ਉਸ ਤੋਂ ਬਾਅਦ ਚ ਆ ਗਈ ਜੇ ਵਾਈ ਵਾਈ ਕੰਪਨੀ ਦੀ ਮੈਗੀ, ਵੱਡੀ ਪੈਕਿੰਗ ਜੇ ਇਹ ਵੀ, ਇਹ ਵੀ ਤੁਹਾਨੂੰ Aadhaar store ਤੋਂ ਮਿਲਣੀ ਜੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ ਕਾਫੀ ਆਈਟਮ ਜਿਹੜੀ ਸਾਡੇ ਕੋਲ ਅਵੇਲੇਬਲ ਆ ਮੈਗੀ ਦੇ ਵਿੱਚ, ਕਾਫੀ ਵੈਰਾਈਟੀ ਤੁਸੀਂ ਦੇਖ ਸਕਦੇ ਜੇ, ਛੋਟੀ ਵੱਡੀ ਪੈਕਿੰਗ ਜਿਹੜੀ ਕਿ ਤੁਹਾਨੂੰ ਕਾਫੀ ਬਾਜ਼ਾਰ ਦੇ ਨਾਲੋਂ ਲੈਸ ਮਿਲੇਗੀ। ਉਸ ਤੋਂ ਇਲਾਵਾ ਸਾਡੇ ਕੋਲ ਇੱਕ ਬੀਕਾ ਜੀ ਕੰਪਨੀ ਦਾ ਆ ਗਿਆ ਜੇ ਭੁਜੀਆ, ਇਹਦੇ ਵਿੱਚ ਦੋ ਫਲੇਵਰ ਆਉਂਦੇ ਆ ਤੇ ਇੱਕ ਬੀਕਾ ਜੀ ਸਭ ਕੁਝ, ਇੱਕ ਬੀਕਾ ਜੀ ਟਣਾ ਵਾਲਾ ਹੁੰਦਾ ਵਾ, ਉਹ ਵੀ ਤੁਹਾਨੂੰ ਮਿਲੇਗਾ ਕਿਲੋ ਦੀ ਪੈਕਿੰਗ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ 'ਚ ਆ ਗਿਆ ਜੇ ਬਹੁਤ ਵਧੀਆ ਚੀਜ਼ ਹੈ ਜਿਹੜੀ ਸਾਡੇ ਕੋਲ, ਉਹ ਹੈਗੀ ਜੀ ਚੋਕੀ ਧਾਨੀ ਕੰਪਨੀ ਦਾ ਅਚਾਰ।
ਅਚਾਰ ਜਿਸ ਤਰ੍ਹਾਂ ਬਹੁਤ ਵਧੀਆ ਹੁੰਦਾ ਸਿਹਤ ਵਾਸਤੇ, ਖਾਣਾ ਚਾਹੀਦਾ ਲਗਾਤਾਰ, ਰੋਟੀ ਦਾ ਵੀ ਟੇਸਟ ਬਣ ਜਾਂਦਾ ਵਾ। ਜਿਹਦੇ ਵਿੱਚ ਆ ਗਿਆ ਜੇ ਇੱਕ ਮਿਕਸ ਫਲੇਵਰ ਆ ਗਿਆ ਜੇ, ਇੱਕ ਕੱਲਾ ਅੰਬ ਦਾ ਆ ਗਿਆ ਜੇ ਤੇ ਇੱਕ ਮਿਰਚ ਦਾ ਅਚਾਰ ਹੈ ਇਹਦੇ ਵਿੱਚ, ਨਿੰਬੂ ਦਾ ਮਿੱਠਾ ਤੇ ਦੋਵੇਂ ਨਮਕੀਨ ਵਾਲਾ, ਦੋਵੇਂ ਅਚਾਰ ਜਿਹੜੇ ਇਹ ਸਾਰੇ ਤੁਹਾਨੂੰ ਚੋਕੀਰਾਣੀ ਕੰਪਨੀ ਦਾ ਜਿੰਨਾ ਵੀ ਅਚਾਰ ਹੈ ਕਿਲੋ ਦੀ ਪੈਕਿੰਗ ਦੇ ਵਿੱਚ, ਇਹ ਸਾਰਾ ਤੁਹਾਨੂੰ Aadhaar ਸਟੋਰ ਤੋਂ ਮਿਲੇਗਾ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਜਿਮ ਵਾਲੇ ਵੀਰਾਂ ਵਾਸਤੇ ਜਿਹੜੇ ਕਿ ਪੀਨਟ ਬਟਰ ਦੇ ਬਹੁਤ ਸ਼ੌਕੀਨ ਹੁੰਦੇ ਨੇ, ਉਹਨਾਂ ਵਾਸਤੇ ਵੀ ਡਿਸਾਨੋ ਕੰਪਨੀ ਦਾ ਇੱਕ ਕਿਲੋ ਦੀ ਪੈਕਿੰਗ ਵਾਲਾ ਜਿਹੜਾ ਵਾ ਪੀਨਟ ਬਟਰ ਆ ਗਿਆ ਜੀ Aadhaar ਸਟੋਰ ਤੇ। ਇਹ ਵੀ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹਦੇ ਵਿੱਚ ਦੋ ਫਲੇਵਰ ਮਿਲਣਗੇ, ਇੱਕ ਰੈੱਡ ਤੇ ਇੱਕ ਬਲੂ। ਨਾਲ ਦੀ ਨਾਲ ਆ ਗਈ ਜੇ ਬੱਚਿਆਂ ਵਾਸਤੇ ਬਹੁਤ ਵਧੀਆ ਆਈਟਮ ਬੀਕਾ ਜੀ ਕੰਪਨੀ ਦੀ ਬੇਲਪੁੜੀ। ਇਹਦੀ ਐਮ ਆਰ ਪੀ ਤੁਸੀਂ ਵੇਖੋਗੇ ਤੇ ਬਾਜ਼ਾਰ 'ਚੋਂ ਤੁਹਾਨੂੰ ਫੁੱਲ ਐਮ ਆਰ ਪੀ ਤੇ ਮਿਲਣੀ ਪੰਜਾਹ ਰੁਪਏ ਦੀ। Aadhaar ਸਟੋਰ ਤੋਂ ਤੁਹਾਨੂੰ ਇਹ ਵੀ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਬੱਚੇ ਇਹਨੂੰ ਬਹੁਤ ਪਸੰਦ ਕਰਦੇ। ਉਸ ਤੋਂ ਇਲਾਵਾ ਆ ਗਈ ਜੇ ਸਾਡੇ ਕੋਲ ਬਿਸਕੁਟਾਂ ਦੀ ਹੈਗੇ ਜੇ ਪਾਰਲੇ ਜੀ ਕੰਪਨੀ ਦੇ ਨਿਊਟਰੀ ਚੋਇਸ, ਬਹੁਤ ਵਧੀਆ ਬਿਸਕੁਟ, ਇਹ ਵੀ Aadhaar supermarket ਤੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ ਚ ਟਰਾਲੀ ਗਈ ਜੇ ਭਰ ਤੇ ਦੂਜੀ ਟਰਾਲੀ ਤੇ ਤੁਹਾਨੂੰ ਦੱਸਦੇ ਫਿਰ ਹੋਰ ਕੀ ਕੀ ਅਵੇਲੇਬਲ ਆ। ਲਓ ਜੀ, ਹੁਣ ਤੁਹਾਡੇ ਵਾਸਤੇ ਇੱਕ ਟਰਾਲੀ ਤੁਹਾਨੂੰ ਪਤਾ ਵੀ ਪੂਰੀ ਭਰ ਚੁੱਕੀ ਆ, ਹੁਣ ਦੂਸਰੀ ਟਰਾਲੀ ਤੁਹਾਡੇ ਵਾਸਤੇ ਲੈ ਕੇ ਆ ਚੁੱਕੇ ਆ। ਉਹਦੇ ਵਿੱਚ ਵੀ ਜਿਸ ਤਰ੍ਹਾਂ ਬਿਸਕੁਟਾਂ ਦੀ ਪੈਕਿੰਗ ਤੁਹਾਨੂੰ ਦੱਸਿਆ ਵੀ ਵੱਡੀ ਪੈਕਿੰਗ, ਜਿਹਦੇ ਵਿੱਚ ਸਾਡੇ ਕੋਲ ਕ੍ਰਿਮਕਾ ਕੰਪਨੀ ਦੇ ਜਿਹੜੇ ਜੀਰੇ ਵਾਲੇ ਬਿਸਕੁਟ ਨੇ, ਇਹ ਵੀ ਵੱਡੀ ਪੈਕਿੰਗ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਯੂਨੀਬਿਕ ਦੇ ਬੱਚੇ ਬਹੁਤ ਪਸੰਦ ਕਰਦੇ ਤੇ ਲੇਸ ਵਾਂਗੂ ਬਿਲਕੁਲ ਪਤਲੇ ਪਤਲੇ ਬਿਸਕੁਟ ਹੁੰਦੇ ਜੇ ਇਹ ਵੀ, ਇਹ ਵੀ ਤੁਹਾਨੂੰ ਮਿਲਣਗੇ ਦੋ ਫਲੇਵਰ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਬਹੁਤ ਵਧੀਆ ਆਈਟਮ ਆ ਛੋਟੀ ਪੈਕਿੰਗ ਦੇ ਵਿੱਚ ਕ੍ਰੀਮਕਾ ਵਾਲੇ ਕੋਕੋਨਟ ਵਾਲੇ ਬਿਸਕੁਟ ਆ। ਇਹ ਤੁਸੀਂ ਬਾਜ਼ਾਰ ਕਿਤੋਂ ਵੀ ਖਰੀਦੋਗੇ ਤੁਹਾਨੂੰ ਵੀਹ ਰੁਪਏ ਦਾ ਇੱਕ ਪੈਕਟ ਮਿਲਣਾ, ਪਰ Aadhaar ਸਟੋਰ ਤੋਂ ਮਿਲਣਗੇ ਇਹ ਤੁਹਾਨੂੰ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ, ਯਾਨੀ ਕਿ ਚਾਲੀ ਰੁਪਏ ਦੇ ਵਿੱਚ ਤੁਹਾਨੂੰ ਇਹ ਤਿੰਨ ਪੈਕਟ ਮਿਲਣਗੇ Aadhaar ਸਟੋਰ ਤੋਂ। ਯਾਨੀ ਕਿ ਵੱਡਿਆਂ ਦੇ ਵਿੱਚ ਵੀ ਆਫਰ ਹੈਗੀ ਆ ਤੇ ਛੋਟੇ ਬਿਸਕੁਟਾਂ ਦੇ ਵਿੱਚ ਵੀ ਆਫਰ ਹੈਗੀ ਆ। ਇੱਕ ਛੋਟਿਆਂ ਦੇ ਵਿੱਚ ਕਰੀਮਕਾ ਦਾ ਬੋਰਬੋਨ ਆ ਗਿਆ, ਇਹ ਵੀ ਬੱਚੇ ਵੱਡੇ ਸਿਆਣੇ ਸਾਰੇ ਬਹੁਤ ਪਸੰਦ ਕਰਦੇ ਆ। ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲਣਗੇ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਫਲੇਵਰਾਂ ਦੀ ਗੱਲ ਕਰੀਏ ਤਾਂ Aadhaar ਸਟੋਰ ਤੇ ਕਾਫੀ ਫਲੇਵਰ ਜਿਹੜੇ ਅਵੇਲੇਬਲ ਹੈਗੇ ਨੇ, ਜਿਹਦੇ ਵਿੱਚ ਯੂਨੀਬਿਕ ਦਾ ਆ ਗਿਆ ਜੇ ਚੋਕੋ ਚਿਪਸ ਵੱਡੀ ਪੈਕਿੰਗ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਯੂਨੀਬਿਕ ਦਾ ਆ ਗਿਆ ਜੇ ਡੈਨਿਸ਼, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਕੋਕੋਨਟ ਵਾਲਾ। ਆ ਫਲੇਵਰ ਤੁਹਾਨੂੰ ਦਿਖਾਉਣੇ ਜਾਵਾਂਗਾ। ਯੂਨੀਬਿਕ ਦੇ ਵਿੱਚ ਫਰੂਟ ਨਟ, ਬਹੁਤ ਵਧੀਆ ਟੇਸਟ ਹੁੰਦਾ ਇਹਨਾਂ ਬਿਸਕੁਟਾਂ ਦਾ। ਇਹ ਵੀ ਵੱਡੀ ਪੈਕਿੰਗ ਜਿਹੜੀ ਆ ਇੱਕ ਦੇ ਨਾਲ ਇੱਕ ਤੁਹਾਨੂੰ ਬਿਲਕੁਲ ਫ੍ਰੀ ਮਿਲੇਗੀ। ਉਸ ਤੋਂ ਬਾਅਦ ਪਾਰਲੇ ਜੀ ਕੰਪਨੀ ਵੀਹ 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 ਗੋਲਡ ਆ ਗਏ ਜੇ, ਬਹੁਤ ਵਧੀਆ ਬਿਸਕੁਟ ਕਾਜੂਆਂ ਵਾਲੇ, ਇਹ ਵੀ Aadhaar ਸਟੋਰ ਤੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਬੋਰਬੋਨ ਦੀ ਆ ਗਈ ਜੇ ਵੱਡੀ ਪੈਕਿੰਗ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਪਾਰਲੇ ਵੀਹ ਵੀਹ ਗੋਲਡ ਪੈਕਿੰਗ ਵੇਖੋ ਪਹਿਲੋਂ, ਬਹੁਤ ਸੋਹਣੀ ਪੈਕਿੰਗ ਆ। ਕੁਆਂਟੀਟੀ ਵੀ ਇਹਦੇ ਵਿੱਚ ਇੱਕ ਕਿਲੋ ਆ, ਪੂਰੀ ਇੱਕ ਕਿਲੋ ਬਿਸਕੁਟਾਂ ਦੀ ਪੈਕਿੰਗ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਉਸ ਤੋਂ ਬਾਅਦ 'ਚ ਜੇ ਗੱਲ ਕਰੀਏ ਕੋਕੋਨਟ ਵਾਲੇ ਆ, ਸਭ ਤੋਂ ਜ਼ਿਆਦਾ ਜਿਹੜੇ ਵਿਕਣ ਵਾਲੇ ਬਿਸਕੁਟ ਆ ਅਮਰੀਕਨ ਕੰਪਨੀ ਦੇ ਕੋਕੋਨਟ ਵਾਲੇ, ਬਹੁਤ ਤੁਸੀਂ ਖਾਂਦੇ ਜੇ, ਬਹੁਤ ਵਧੀਆ ਟੇਸਟ ਹੁੰਦਾ ਇਹਨਾਂ ਦਾ। ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਡਿਜੈਸਟਿਵ, ਯਾਨੀ ਕਿ ਜਿਨ੍ਹਾਂ ਨੂੰ ਸ਼ੂਗਰ ਦੀ ਸ਼ਿਕਾਇਤ ਹੁੰਦੀ ਆ, ਉਹਨਾਂ ਵਾਸਤੇ ਬਿਸਕੁਟ ਡਿਜੈਸਟਿਵ ਆਉਂਦੇ ਨੇ। ਆਹ ਵੇਖੋ, ਅਮਰੀਕਨ ਕੰਪਨੀ ਦੇ ਡਿਜੈਸਟਿਵ, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਕ੍ਰਿਮਕਾ ਕੰਪਨੀ ਦੇ ਓਟਮੈਲ, ਬਹੁਤ ਟੇਸਟੀ ਬਿਸਕੁਟ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਟਰਾਲੀ ਇਹ ਵੀ ਹੁਣ ਭਰ ਚੱਲੀ ਜੇ ਤੇ ਤੁਸੀਂ ਮੇਰੇ ਨਾਲ ਬਣੇ ਰਹੋ, ਕਿਉਂਕਿ ਇਹ ਪਤਾ ਨਹੀਂ ਕਿੰਨੀਆਂ ਟਰਾਲੀਆਂ ਜਿਹੜੀਆਂ ਨੇ ਭਰਨੀਆਂ ਨੇ ਫ੍ਰੀ ਵਾਲੇ ਸਮਾਨ ਦੇ ਨਾਲ ਹੀ ਸਾਰੀਆਂ, ਸਾਰੀ ਕੁਆਂਟੀਟੀ ਇੱਕ ਦੇ ਨਾਲ ਇੱਕ ਫ੍ਰੀ ਆ। ਕ੍ਰਿਮਕਾ ਯੂਨੀਬਿਕ ਦੇ ਅੱਗੇ ਅੱਗੇ ਕੇਸ਼ਵ ਬਦਾਮ ਕੁਕੀਜ਼, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਯਾਨੀ ਕਿ ਬਿਸਕੁਟਾਂ ਦੀ ਬਹੁਤ ਸਾਰੀ ਵੈਰਾਈਟੀ ਜਿਹੜੀ ਸਾਡੇ ਕੋਲ ਇਹੋ ਜਿਹੀ ਆ ਵੀ ਜਿਹੜੀ ਤੁਹਾਨੂੰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਜਿਸ ਤਰ੍ਹਾਂ ਡਿਜੈਸਟਿਵ ਦੀ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਸੀਗਾ, ਕ੍ਰੀਮਿਕਾ ਕੰਪਨੀ ਦਾ ਡਿਜੈਸਟਿਵ ਬਿਲਕੁਲ ਸ਼ੂਗਰ ਲੈਸ ਹੁੰਦੀ ਹੈ, ਇਹਦੇ ਵਿੱਚ ਬਿਲਕੁਲ ਘੱਟ ਮਾਤਰਾ ਦੇ ਵਿੱਚ ਸ਼ੂਗਰ ਹੁੰਦੀ ਆ। ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ ਚੀਜ਼ ਆ ਚਾਹ ਦੇ ਨਾਲ ਖਾਣ ਵਾਸਤੇ। ਇਹ ਵੀ ਤੁਹਾਨੂੰ ਮਿਲਣਗੇ Aadhaar ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਟਰਾਲੀ ਭਾਜੀ ਆ ਵੀ ਭਰ ਗਈ ਆ, ਤੇ ਹੁਣ ਤੁਸੀਂ ਇਸ ਤਰ੍ਹਾਂ ਕਰੋ, ਫਿਰ ਟਰਾਲੀ ਤੀਜੀ ਚੌਥੀ ਜਿਹੜੀ ਲਾਉਣੀ ਆ ਫੇਰ ਲੈ ਕੇ ਆਓ, ਉਹਦੇ ਵਿੱਚ ਆਪਣੇ ਕਸਟਮਰਾਂ ਨੂੰ ਹੋਰ ਦੱਸੀਏ ਵੀ ਹੋਰ ਵੀ ਕੀ ਕੀ ਚੀਜ਼ ਹੈ ਜਿਹੜੀ ਸਾਡੇ ਕੋਲ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ। ਹਾਂਜੀ, ਟਰਾਲੀ ਤੁਹਾਨੂੰ ਪਤਾ ਵੀ ਦੋ ਭਰ ਗਈਆਂ ਨੇ ਤੇ ਤੀਜੀ ਦੀ ਵਾਰੀ ਆ ਗਈ ਆ ਫਿਰ। ਇਹਦੇ ਵਿੱਚ ਵੀ ਤੁਹਾਨੂੰ ਅਸੀਂ ਸਾਰੀਆਂ ਉਹੀ ਆਈਟਮਾਂ ਗਿਣਾਵਾਂਗੇ ਜਿਹੜੀਆਂ Aadhaar ਸਟੋਰ ਤੇ ਇੱਕ ਦੇ ਨਾਲ ਇੱਕ, ਇੱਕ ਦੇ ਨਾਲ ਦੋ ਜਾਂ ਦੋ ਦੇ ਨਾਲ ਇੱਕ ਫ੍ਰੀ ਵਾਲੀਆਂ ਹੈਗੀਆਂ ਨੇ। ਸੋ ਇੱਕ ਸਾਡੇ ਕੋਲ ਆਈਟਮ ਹੈਗੀ ਹੈ ਦਰਸ਼ਨ ਕੰਪਨੀ ਦਾ ਸਬਜ਼ੀ ਪਕੌੜਾ, ਇਹ ਵੀ ਬਹੁਤ ਵਧੀਆ ਆਈਟਮ ਹੈਗੀ ਆ। ਇਹ ਵੀ ਤੁਹਾਨੂੰ Aadhaar ਸਟੋਰ ਤੇ ਮਿਲੇਗਾ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ ਚ ਵਾਰੀ ਆ ਗਈ ਜੇ ਸਾਡੇ ਲੇਸ ਵਗੈਰਾ ਦੀ, ਇਹ ਵੀ ਸਾਰੇ ਸਾਡੇ ਕੋਲ ਅਵੇਲੇਬਲ ਹੈਗੇ ਨੇ ਹਰ ਤਰ੍ਹਾਂ ਦੇ, ਛੋਟੀ ਵੱਡੀ ਪੈਕਿੰਗ ਸਾਰੀ ਅਵੇਲੇਬਲ ਆ। ਬਿਸਕੁਟਾਂ ਦੇ ਵਿੱਚ ਜੇ ਗੱਲ ਕਰੀਏ ਤੇ ਛੋਟੀ ਪੈਕਿੰਗ ਦੇ ਵਿੱਚ ਵੀ ਕਾਫੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਅਵੇਲੇਬਲ ਹੈਗੀ ਆ, ਜਿਹਦੇ ਵਿੱਚ ਤੁਹਾਨੂੰ ਕਾਫੀ ਡਿਸਕਾਊਂਟ ਤੇ ਮਿਲਣਗੇ। ਤੋ ਸੋ ਅੱਗੇ ਵਾਰੀ ਆ ਗਈ ਜੇ ਸਾਡੇ ਕੋਲ ਜਿਹੜੀ ਡੇਲੀ ਸਾਡੇ ਵਰਤੋਂ ਆਉਣ ਵਾਲੀ ਚੀਜ਼ ਹੈ, ਜਿਹੜੀ ਕਿ ਅਸੀਂ ਸਭ ਤੋਂ ਪਹਿਲਾਂ ਉੱਠਦਿਆਂ ਸਾਰੀ ਵਰਤਣੀ ਆ, ਕੋਈ ਨਹਾ ਧੋ ਕੇ ਕੋਈ ਰੱਬ ਦਾ ਨਾਂ ਲਵਾਂਗੇ, ਕੋਈ ਧੂਫ ਅਗਰਬੱਤੀ ਕਰਾਂਗੇ, ਉਹਦੇ ਵਿੱਚ ਵੀ ਸਾਡੇ ਕੋਲ ਕਾਫੀ ਡਿਸਕਾਊਂਟ ਆ। ਜਿਸ ਤਰ੍ਹਾਂ ਹਰੀ ਦਰਸ਼ਨ ਕੰਪਨੀ ਦੀ ਸਾਈਂ ਧੂਫ ਆ ਗਈ, ਇਹ ਵੀ ਤੁਹਾਨੂੰ ਮਿਲੇਗੀ Aadhaar ਸਟੋਰ ਤੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹਦੇ ਵਿੱਚ ਫਲੇਵਰ ਤੁਸੀਂ ਦਿਖਾ ਦਿਓ, ਆ ਸਾਰੇ ਫਲੇਵਰ ਹੈ, ਕੋਈ ਅਲੱਗ-ਅਲੱਗ ਵੀ ਲੈ ਸਕਦੇ ਜੇ ਤੇ ਇੱਕ ਵੀ ਲੈ ਸਕਦੇ ਜੇ। ਹਰੀ ਦਰਸ਼ਨ ਦੀ ਜੈਸਮੀਨ ਵਾਲੀ ਹੋ ਗਈ, ਮੋਗਰਾ ਹੋ ਗਈ ਧੂਫ ਡੱਬੀ ਵਾਲੀ, ਇਹ ਵੀ ਜਿਹੜੀ ਡੱਬੀ ਵਾਲੀ ਤੁਹਾਨੂੰ ਮਿਲੇਗੀ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਅਲੱਗ-ਅਲੱਗ ਵੀ ਲੈ ਸਕਦੇ ਜੇ, ਇੱਕੋ ਵੀ ਤੁਸੀਂ ਲੈ ਸਕਦੇ ਜੇ। ਉਸ ਤੋਂ ਬਾਅਦ 'ਚ ਆ ਗਈ ਅਗਰਬੱਤੀ, ਡਿਵਾਈਨ ਕੰਪਨੀ ਦੀ ਵੱਡੀ ਪੈਕਿੰਗ ਆ ਗਈ ਜੇ। ਇਹਦੇ ਵਿੱਚ ਲਗਭਗ ਦੋ ਸੌ ਸਟਿਕਸ ਹੁੰਦੀਆਂ ਨੇ, ਯਾਨੀ ਕਿ ਦੋ ਸੌ ਅਗਰਬੱਤੀ ਹੁੰਦੀ ਹੈ ਇੱਕ ਦੇ ਵਿੱਚ। ਇਹ ਵੀ ਤੁਹਾਨੂੰ Aadhaar ਸਟੋਰ ਤੇ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ ਹਰੀ ਦਰਸ਼ਨ ਆ ਗਈ ਜੇ ਵੱਡੀ ਪੈਕਿੰਗ, ਮਹਾਯੋਗੀ ਤੇ ਇਹਦੇ ਵਿੱਚ ਮੋਗਰਾ, ਕਾਫੀ ਫਲੇਵਰ ਆਉਂਦੇ। ਇਹ ਵੀ ਤੁਹਾਨੂੰ ਮਿਲੇਗੀ Aadhaar ਸਟੋਰ ਤੋਂ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਜੇ ਗੱਲ ਕਰੀਏ, ਸਾਡੇ ਕੋਲ ਸਮਾਨ ਜਿਹੜਾ ਵਾ ਟਿਫਨ ਬੱਚਿਆਂ ਵਾਲੇ ਤੇ ਬੋਤਲਾਂ ਸਕੂਲ ਵਾਲੀਆਂ ਹੋ ਗਈਆਂ, ਐਮ ਆਰ ਪੀ ਤੋਂ ਕਾਫੀ ਜ਼ਿਆਦਾ ਜਿਹੜੀਆਂ ਲੈਸ ਤੁਹਾਨੂੰ ਇੱਥੇ ਮਿਲਣਗੀਆਂ। ਹੋਰ ਬਾਥਰੂਮ ਦਾ ਜਿੰਨਾ ਵੀ ਸਮਾਨ ਤੁਸੀਂ ਕਹਿ ਸਕਦੇ ਜੇ, ਬੁਰਸ਼ ਵਗੈਰਾ ਹੋ ਗਏ ਸ਼ਗੁਨ ਕੰਪਨੀ ਦੇ। ਆਹ ਵੇਖੋ ਕਿੱਡੀ ਸੋਹਣੀ ਆਫਰ ਆ ਗਈ, ਸ਼ਗੁਨ ਕੰਪਨੀ ਦਾ ਜਿਹੜਾ ਕੱਪੜਿਆਂ ਵਾਲਾ ਬਰੱਸ਼ ਆ, ਇਹ ਵੀ ਤੁਹਾਨੂੰ ਮਿਲੇਗਾ Aadhaar ਸਟੋਰ ਤੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਸਾਡੇ ਕੋਲ ਸਰਫ ਦੇ ਵਿੱਚ ਵੀ ਕਾਫੀ ਆਫਰ ਆਉਂਦੀ ਆ। ਜਿਸ ਤਰ੍ਹਾਂ ਸਰਫ ਦੇ ਵਿੱਚ ਜੇ ਮੇਨ ਗੱਲ ਕਰੀਏ ਆਫਰ ਵਾਲੀ ਕਿਹੜੀ ਸਰਫ ਆ, ਉਹ ਤੁਹਾਡੇ ਸਾਹਮਣੇ ਹੈਗੀ ਜੇ ਮੋਰ ਲਾਈਟ ਆ। ਮੋਰ ਲਾਈਟ, ਇਹਨੂੰ ਬਹੁਤ ਸਾਰਾ ਪਿਆਰ ਦਿੱਤਾ ਕਸਟਮਰਾਂ ਨੇ, ਬੜੀ ਸਰਫ ਇਹ ਜਿਹੜੀ ਵਿਕਦੀ ਹੈਗੀ ਆ। ਇਹ ਵੀ ਤੁਹਾਨੂੰ Aadhaar ਸਟੋਰ ਤੇ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਟੋਇਲਟ ਦੇ ਵਿੱਚ ਆ ਜਾਈਏ ਜੇ ਤੇ ਸਾਨੂੰ ਡੇਲੀ ਚਾਹੀਦੇ ਨੇ ਟੋਇਲਟ ਰੋਲ, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਵੱਡੀ ਪੈਕਿੰਗ ਵੀ ਤੇ ਛੋਟੀ ਪੈਕਿੰਗ ਵੀ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਨਾਲ ਦੀ ਨਾਲ ਟਿਸ਼ੂ ਆ ਗਏ ਜੇ ਡੱਬੇ ਵਾਲੇ ਵਿੰਪੈਕਸ ਕੰਪਨੀ ਦੇ। ਵਿੰਪੈਕਸ ਕੰਪਨੀ ਵੀ ਇੱਕ ਦੇ ਨਾਲ ਇੱਕ ਫ੍ਰੀ। ਪਾਸੀਓ ਕੰਪਨੀ ਆ ਗਈ ਜੇ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਬਾਅਦ 'ਚ ਟਰਾਲੀ ਇਹ ਵੀ ਭਰ ਗਈ ਆ, ਇਹਦੇ ਵਿੱਚ ਆ ਪਾਸੀਓ ਦੇ ਹੋਰ ਰੱਖ ਦਿੰਦੇ ਆ। ਆ ਬਹੁਤ ਵਧੀਆ ਜਿਹੜੇ ਟਿਸ਼ੂ ਆਉਂਦੇ ਨੇ, ਪੈਕਿੰਗ ਵੇਖੋ ਇਹਨਾਂ ਦੀ, ਇਹਦੇ ਵਿੱਚ ਵੀ ਲਗਭਗ ਡੇਢ ਦੋ ਸੌ ਪੀਸ ਹੁੰਦਾ। ਇਹ ਵੀ ਤੁਹਾਨੂੰ ਮਿਲੇਗਾ ਢਾਈ ਸੌ ਪੀਸ, ਸੌਰੀ ਟੋਟਲ ਢਾਈ ਸੌ ਪੀਸ ਇਹਦੇ ਵਿੱਚ। ਇਹ ਵੀ ਤੁਹਾਨੂੰ Aadhaar ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗਾ। ਲਓ ਜੀ, ਚੌਥੀ ਟਰਾਲੀ ਗਈ ਜੇ ਆ, ਤੇ ਇਹਦੇ ਵਿੱਚ ਵੀ ਤੁਹਾਨੂੰ ਬਹੁਤ ਜਿਹੜੀਆਂ ਜ਼ਰੂਰੀ ਜ਼ਰੂਰੀ ਚੀਜ਼ਾਂ, ਜਿਹੜੀਆਂ ਤੁਹਾਡੇ ਘਰ ਦੇ ਵਿੱਚ ਡੇਲੀ ਵਰਤੋਂ ਵਾਲੀਆਂ ਚੀਜ਼ਾਂ ਨੇ, ਉਹ ਤੁਹਾਨੂੰ ਦੇਣੀਆਂ ਨੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਜਿਸ ਤਰ੍ਹਾਂ ਗੈਂਡਾ ਕੰਪਨੀ ਦਾ ਟਾਇਲਟ ਕਲੀਨਰ ਆ ਗਿਆ ਜੇ, ਬਾਜ਼ਾਰ ਤੁਹਾਨੂੰ ਫੁੱਲ ਐਮ ਆਰ ਪੀ ਤੇ ਮਿਲਣਾ, Aadhaar ਸਟੋਰ ਤੇ ਮਿਲੇਗਾ ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਆ ਗਿਆ ਜੇ ਫਰਨੈਲ। ਫਰਨੈਲ ਦੀਆਂ ਗੋਲੀਆਂ ਵੀ ਕਾਫੀ ਯੂਜ਼ ਹੁੰਦੀਆਂ ਨੇ ਘਰਾਂ ਦੇ ਵਿੱਚ, ਇਹ ਤੁਹਾਨੂੰ ਮਿਲਣਗੀਆਂ ਇੱਕ ਦੇ ਨਾਲ ਦੋ ਬਿਲਕੁਲ ਫ੍ਰੀ Aadhaar ਸਟੋਰ ਤੋਂ। ਫਰਨੈਲ ਦੀ ਵਾਰੀ ਆ ਗਈ ਜੇ, ਫਰਨੈਲ ਗੈਂਡਾ ਕੰਪਨੀ ਦੀ ਪਿੰਕ ਵਾਲੀ ਜਿਹੜੀ ਆ, ਫਲੇਵਰ ਵਾਲੀ, ਰੋਜ਼ ਵਾਲੀ, ਇਹ ਵੀ ਤੁਹਾਨੂੰ ਮਿਲੇਗੀ Aadhaar ਸਟੋਰ ਤੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਗੈਂਡਾ ਕੰਪਨੀ ਦਾ ਇੱਕ ਗਲਾਸ ਕਲੀਨਰ ਵੀ ਸਾਡੇ ਕੋਲ ਆਉਂਦਾ ਜੇ, ਇਹ ਵੀ ਤੁਹਾਨੂੰ ਮਿਲੇਗਾ Aadhaar ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਮੈਂ ਵੀਡੀਓ ਬਹੁਤ ਘੱਟ ਹੀ ਬਣਾਉਂਦਾ, ਜਿਹਦੇ ਕਰਕੇ ਨਾ ਬੋਲਣ ਵਿੱਚ ਥੋੜ੍ਹਾ ਜਿਹਾ ਸਾਹ ਚੜ੍ਹ ਜਾਂਦਾ, ਸੋ ਇਸ ਗੱਲ ਦਾ ਥੋੜ੍ਹਾ ਤੁਸੀਂ ਧਿਆਨ ਰੱਖਿਓ, ਕੋਈ ਚੱਕਰ ਨਹੀਂ ਏਡਾ ਵੱਡਾ। ਬਾਕੀ ਗੋਦਰੇਜ ਕੰਪਨੀ ਦਾ ਆ ਗਈ ਹੈ ਫਰਨੈਲ ਛੋਟੀ ਪੈਕਿੰਗ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਉਸ ਤੋਂ ਇਲਾਵਾ ਭਾਂਡਿਆਂ ਦੇ ਵਿੱਚ ਆ ਗਿਆ ਜੇ ਸਾਡੇ ਕੋਲ ਬਰਤਨ ਸਾਫ਼ ਕਰਨ ਵਾਸਤੇ ਪ੍ਰਿਲ ਦੀ ਲਿਕਵਿਡ ਜੈਲ ਦੋ ਲੀਟਰ ਵਾਲੀ, ਇਹ ਤੁਹਾਨੂੰ ਮਿਲੇਗੀ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਆਰਟੀਕਲ ਬਹੁਤ ਸਾਰੇ ਜਿਹੜੇ ਸਾਡੇ ਕੋਲ ਮਿਲਣਗੇ, ਇੱਕ ਦੇ ਨਾਲ ਇੱਕ ਫ੍ਰੀ, ਇੱਕ ਦੇ ਨਾਲ ਦੋ ਫ੍ਰੀ। ਸੋ ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਤੁਸੀਂ ਤੇ ਵੇਖਣੀ ਡਏ ਜੇ ਸਾਡੀ ਵੀਡੀਓ। ਸੋ ਜਿੰਨੇ ਵੀ ਤੁਹਾਡੇ ਸਾਕ ਸੰਬੰਧੀ ਭੈਣ ਭਰਾ ਹੋਰ ਰਿਸ਼ਤੇਦਾਰ ਆ, ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਤਾਂ ਜੋ ਉਹਨਾਂ ਦੀ ਜਿਹੜੀ ਬਾਜ਼ਾਰਾਂ ਦੇ ਵਿੱਚ ਵੱਡੀ ਲੁੱਟ ਹੋ ਰਹੀ ਆ, ਉਹਨਾਂ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਸੋ ਜਿਹਦਾ ਜਿਹਦਾ ਵੀ ਤੁਸੀਂ ਫਾਇਦਾ ਕਰਨਾ ਚਾਹੁੰਦੇ ਜੇ, ਉਹਨੂੰ ਇਹ ਵੀਡੀਓ ਜਿਹੜੀ ਆ ਸ਼ੇਅਰ ਜ਼ਰੂਰ ਕਰਨੀ ਆ ਤੁਸੀਂ। ਸੋ ਅੱਗੇ ਆ ਗਈ ਜੇ ਸਾਡੀ ਲਿਕਵਿਡ ਵਿੱਚ ਹੀ ਗਿਫੀ ਕੰਪਨੀ ਦੀ ਬਰਤਨ ਬਾਰ ਜਿਹੜੀ ਆ ਜੈਲ ਲਿਕਵਿਡ, ਇਹ ਵੀ ਤੁਹਾਨੂੰ Aadhaar ਸਟੋਰ ਤੇ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਗਿਫੀ ਕੰਪਨੀ ਦੀ ਹੀ ਬੋਤਲ ਵਾਲੀ ਆ ਗਈ ਜੇ, ਇਹਦੇ ਵਿੱਚ ਜੇ ਵੱਡੀ ਪੈਕਿੰਗ ਦੇ ਤੁਸੀਂ ਪੈਸੇ ਦੇਣੇ ਆ, ਛੋਟੀ ਜਿਹੜੀ ਹੈ ਕੰਪਨੀ ਵੱਲੋਂ ਬਿਲਕੁਲ ਨਾਲ ਇਹ ਫ੍ਰੀ ਹੈਗੀ ਆ। ਇੱਕ ਆ ਗਈ ਸਾਡੇ ਕੋਲ ਆਕਸੀਜਨ ਦੀ ਡਿਸ਼ ਵਾਸ਼ ਜੈਲ, ਇਹ ਵੀ ਤੁਹਾਨੂੰ ਮਿਲੇਗੀ Aadhaar ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਸਟਾਕ ਸਾਰਾ ਸਾਡੇ ਕੋਲ ਅਵੇਲੇਬਲ ਹੁੰਦਾ ਆ, ਜਦੋਂ ਮਰਜ਼ੀ ਤੁਸੀਂ ਆਓ। ਇਹ ਜਿੰਨੀਆਂ ਵੀ ਜਿਹੜੀਆਂ ਤੁਹਾਨੂੰ ਮੈਂ ਆਫਰਾਂ ਦੱਸਦਾ ਪਿਆ ਵਾਂ, ਇਹਦਾ ਕੋਈ ਦਿਨ ਵਾਰ ਨਹੀਂ ਹੈਗਾ। ਇਹ ਮਹੀਨੇ ਦੇ ਤੀਹ ਹੋਣ ਦਿਨ, ਇਕੱਤੀ ਦਿਨ ਹੋਣ, ਜਿੰਨੇ ਵੀ ਮਹੀਨੇ ਦੇ ਦਿਨ ਹੋਣਗੇ, ਲਗਾਤਾਰ ਤੁਹਾਨੂੰ ਹਰ ਇੱਕ ਮਹੀਨੇ ਹੀ ਇਹ ਆਫਰਾਂ ਜਿਹੜੀਆਂ ਨੇ ਮਿਲਦੀਆਂ ਹੀ ਰਹਿਣਗੀਆਂ। ਉਸ ਤੋਂ ਇਲਾਵਾ ਆ ਗਿਆ ਜੇ ਸਾਡੇ ਕੋਲ ਅਗਲੀ ਜਿਹੜੀ ਆਈਟਮ ਆ ਗਈ ਹੈ, ਬਹੁਤ ਵਧੀਆ ਆਈਟਮ ਆ, ਜਿਹੜੀ ਕਿ ਰੂਮ ਦੇ ਵਿੱਚ ਸਮੈਲ ਵਧੀਆ ਵਧਾਉਣ ਵਾਸਤੇ ਰੂਮ ਫਰੈਸ਼ਨਰ ਸਾਡੇ ਕੋਲ ਆ ਗਏ ਨੇ, ਜਿਹਦੇ ਵਿੱਚ ਓਡੋਨਿਲ ਕੰਪਨੀ ਦੇ ਜਿਹੜੇ ਰੂਮ ਫਰੈਸ਼ਨਰ ਨੇ, ਇਹਨਾਂ ਦੇ ਵਿੱਚ ਤਿੰਨ ਚਾਰ ਫਲੇਵਰ ਹੈਗੇ ਨੇ ਸਾਡੇ ਕੋਲ ਅਲੱਗ-ਅਲੱਗ। ਇਹ ਤੁਹਾਨੂੰ ਸਾਰੇ ਮਿਲਣਗੇ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹਦੇ ਵਿੱਚ ਤੁਸੀਂ ਇੱਕੋ ਤਰ੍ਹਾਂ ਦਾ ਵੀ ਲੈ ਸਕਦੇ ਜੇ ਤੇ ਅਲੱਗ-ਅਲੱਗ ਵੀ ਲੈ ਸਕਦੇ ਜੇ, ਇਹ ਤੁਹਾਡੀ ਆਪਣੀ ਖੁਦ ਦੀ ਚੋਇਸ ਹੋਵੇਗੀ। ਉਸ ਤੋਂ ਇਲਾਵਾ ਸਾਡੇ ਕੋਲ ਨੈਕਸਟ ਆਈਟਮ ਜਿਹੜੀ ਆ ਗਈ ਜੇ, ਉਹ ਆ ਗਈ ਜੇ hand wash. Hand wash Vij company ਦਾ ਹੈਂਡ ਵਾਸ਼, ਇਹ ਵੀ ਤੁਹਾਨੂੰ Aadhaar ਸਟੋਰ ਤੇ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਅੱਗੇ ਆ ਗਿਆ ਜੇ ਹੈਂਡ ਵਾਸ਼ ਐਕਟੀ ਸੇਫ ਦਾ ਹੈਂਡ ਵਾਸ਼, ਛੋਟੀ ਪੈਕਿੰਗ ਆ, ਐਮ ਆਰ ਪੀ ਵੀ ਬਿਲਕੁਲ ਘੱਟ ਆ। ਇਹ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਦੋ ਬਿਲਕੁਲ ਫ੍ਰੀ Aadhaar ਸਟੋਰ ਤੋਂ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ Aadhaar supermarket ਤੇ ਚੱਲਦੀਆਂ ਰਹਿੰਦੀਆਂ ਨੇ, ਜਿਹਦੇ ਵਿੱਚ ਗੋਦਰੇਜ ਕੰਪਨੀ ਦਾ ਹੈਂਡ ਵਾਸ਼ ਵੀ ਇੱਕ ਦੇ ਨਾਲ ਇੱਕ ਫ੍ਰੀ ਜੇ। ਯਾਰਡਲੇ ਕੰਪਨੀ ਦਾ ਹੈਂਡ ਵਾਸ਼ ਆ ਗਿਆ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਜਿਹੜੀ ਮੋਰ ਲਾਈਟ ਦੀ ਸਰਫ ਆ ਗਈ ਜੇ ਸਾਡੇ ਕੋਲ ਲਿਕਵਿਡ, ਇਹਦੇ ਵਿੱਚ ਵੀ ਆਫਰ ਆ, ਇਹ ਵੀ ਤੁਹਾਨੂੰ ਮਿਲੇਗੀ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਸਾਡੇ ਕੋਲ ਬਾਅਦ ਚ ਆ ਗਏ ਜੇ ਪਰਫਿਊਮ। ਪਰਫਿਊਮਾਂ ਦੀ ਜੇ ਗੱਲ ਕਰੀਏ, ਤਗੜੇ ਤਗੜੇ ਬ੍ਰਾਂਡ ਜਿੰਨੇ ਵੀ ਆ ਸਾਰੇ ਸਾਡੇ ਕੋਲ ਅਵੇਲੇਬਲ ਆ, ਜਿਹਦੇ ਵਿੱਚ ਆ ਗਿਆ ਜੇ ਵਾਈਲਡ ਸਟੋਨ। ਵਾਈਲਡ ਸਟੋਨ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਸੀਕ੍ਰੇਟ ਕੰਪਨੀ ਦੇ ਆ ਗਏ, ਸਿਗਨੇਚਰ ਕੰਪਨੀ ਦੇ ਆ ਗਏ, ਸੌਰੀ, ਸਿਗਨੇਚਰ ਕੰਪਨੀ ਵੀ ਇੱਕ ਦੇ ਨਾਲ ਇੱਕ ਫ੍ਰੀ। ਫੋਗ ਕੰਪਨੀ ਦੀ ਪੈਕਿੰਗ ਆ ਗਈ ਆ, ਵੇਖੋ ਕਿੱਡੀ ਸੋਹਣੀ। ਇੱਕ ਦੇ ਵਿੱਚ ਤਿੰਨ ਫਲੇਵਰ ਅਵੇਲੇਬਲ ਹੈਗੇ ਨੇ, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਛੋਟੀਆਂ ਜਿਸ ਤਰ੍ਹਾਂ ਬਰੂਟ ਕੰਪਨੀ ਹੋ ਗਈ, ਸਿਗਨੇਚਰ ਹੋ ਗਈ, ਛੋਟੀ ਪੈਕਿੰਗ ਸਿੰਗਲ ਸਿੰਗਲ ਵਾਲੀ, ਫੋਗ ਹੋ ਗਈ, ਇਹ ਸਾਰੀਆਂ ਜਿਹੜੇ ਤੁਹਾਨੂੰ ਮਿਲਣਗੇ Aadhaar ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਸਾਡੇ ਕੋਲ ਪਾਊਡਰ ਦੇ ਵਿੱਚ ਵੀ ਆ ਗਈ ਜੇ ਆਫਰ। ਈਵਾ ਕੰਪਨੀ ਦੀ ਛੋਟੀ ਪੈਕਿੰਗ ਆ, ਇਹ ਵੀ Aadhaar ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਉਸ ਤੋਂ ਇਲਾਵਾ ਪ੍ਰੀ ਪੀਐਸ ਕੰਪਨੀ ਦਾ ਆ ਗਿਆ ਜੇ ਸਾਡੇ ਕੋਲ ਫੇਸ ਵਾਸ਼, ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਉਸ ਤੋਂ ਇਲਾਵਾ ਕਾਫੀ ਜਿਹੜੇ ਸਾਰੇ ਸਾਡੇ ਕੋਲ ਫੇਸ ਵਾਸ਼ ਵਗੈਰਾ ਅਵੇਲੇਬਲ ਹੁੰਦੇ, ਜਿਹੜੇ ਕਿ ਤੁਹਾਨੂੰ ਬਾਜ਼ਾਰ ਚੋਂ ਫੁੱਲ ਐਮ ਆਰ ਪੀ ਤੇ ਮਿਲਦੇ, ਪਰ Aadhaar ਸਟੋਰ ਤੋਂ ਤੁਹਾਨੂੰ ਜਿਹੜੇ ਸਾਰੇ ਐਮ ਆਰ ਪੀ ਤੋਂ ਕਾਫੀ ਲੈਸ ਮਿਲਣਗੇ। ਬਜਾਜ ਕੰਪਨੀ ਦਾ ਆ ਗਿਆ ਜੇ ਕੋਕੋਨਟ ਆਇਲ, ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲੇਗਾ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਬਹੁਤ ਹੀ ਜ਼ਿਆਦਾ ਵਰਤੇ ਬਣਿਆ ਵਰਤਿਆ ਜਾਣ ਵਾਲਾ ਸੱਤ ਇਨ ਇੱਕ ਆਇਲ ਇਮਾਮੀ ਕੰਪਨੀ ਦਾ, ਇਹ ਵੀ ਤੁਹਾਨੂੰ ਵੱਡੀ ਪੈਕਿੰਗ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇਲਾਂ ਦੇ ਵਿੱਚ ਹੋਰ ਵੀ ਸਾਰੇ ਵੈਰਾਈਟੀ ਸਾਡੇ ਕੋਲ ਅਵੇਲੇਬਲ ਹੈ, ਜਿਹੜੀ ਤੁਹਾਨੂੰ ਐਮ ਆਰ ਪੀ ਤੋਂ ਕਾਫੀ ਲੈਸ ਮਿਲੇਗੀ। ਸਾਬਣਾਂ ਦੇ ਵਿੱਚ ਆ ਗਈ ਜੇ ਬਜਾਜ ਕੰਪਨੀ ਦਾ ਬਜਾਜ ਸੋਪ ਆ ਗਿਆ ਸਾਡੇ ਕੋਲ, ਬਹੁਤ ਵਧੀਆ ਸੋਹਣੀ ਪੈਕਿੰਗ ਇਹਦੀ, ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਫੇਸ ਸੌਰੀ ਜੈਲ ਜਿਹੜੀ ਆ, ਸ਼ਾਵਰ ਜੈਲ ਨੂੰ ਆਪਾਂ ਕਹਿ ਦਿੰਦੇ ਆ, ਇਹਦੇ ਵਿੱਚ ਬਹੁਤ ਤਗੜੀ ਆਫਰ ਦੀ ਮੈਨ ਦੀ ਕੰਪਨੀ ਦੀ ਹੈਗੀ ਹੈ ਇਹ ਸ਼ਾਵਰ ਜੈਲ। ਇਹ ਤੁਹਾਨੂੰ ਦੋ ਫਲੇਵਰ ਸਾਡੇ ਕੋਲ ਅਵੇਲੇਬਲ ਹੈ, ਇਹ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਦੋ ਬਿਲਕੁਲ ਫ੍ਰੀ। ਤਗੜੀ ਆਫਰ, ਇਹ ਵੀ ਬਿਲਕੁਲ ਘੱਟ ਐਮ ਆਰ ਪੀ ਹੈਗੀ ਆ, ਇੱਕ ਦੇ ਨਾਲ ਦੋ ਫ੍ਰੀ ਇਹ ਤੁਹਾਨੂੰ ਮਿਲੇਗੀ। ਬਾਜ਼ਾਰ 'ਚ ਤੁਹਾਨੂੰ ਫੁੱਲ ਐਮ ਆਰ ਪੀ ਤੇ ਮਿਲਦੀ ਆ। ਸ਼ੈਂਪੂਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਤਗੜੀ ਆਫਰ ਜਿਹੜੀ ਚੱਲਦੀ ਪਈ ਆ, ਜਿਹਦੇ ਵਿੱਚ ਆ ਗਿਆ ਜੇ ਹੈਡ ਐਂਡ ਸ਼ੋਲਡਰ ਬ੍ਰਾਂਡ, ਇਹ ਤੁਹਾਨੂੰ ਲਗਾਤਾਰ ਹਰ ਮਹੀਨੇ ਤੀਹ ਦੇ ਤੀਹ ਦਿਨ ਹੀ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਬਾਕੀ ਸ਼ੈਂਪੂ ਸਾਰੇ ਸਾਡੇ ਕੋਲ ਅਵੇਲੇਬਲ ਹੈ, ਜਿਹੜੇ ਕਿ ਐਮ ਆਰ ਪੀ ਤੋਂ ਕਾਫੀ ਲੈਸ, ਕੋਈ ਤੀਹ ਪਰਸੈਂਟ, ਕੋਈ ਪੈਂਤੀ ਪਰਸੈਂਟ, ਕੋਈ ਚਾਲੀ ਪਰਸੈਂਟ, ਪੰਤਾਲੀ ਪਰਸੈਂਟ ਤੱਕ ਵੀ ਲੈਸ ਹੈਗੀ ਆ। ਹੈਡ ਸ਼ੋਲਡਰ ਜਿਹੜਾ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗਾ। ਸੋ ਟਰਾਲੀ ਆ ਵੀ ਭਰ ਚੁੱਕੀ ਆ। ਨੈਕਸਟ ਟਰਾਲੀ ਦੇ ਵਿੱਚ ਤੁਹਾਨੂੰ ਹੋਰ ਸਮਾਨ ਦਿਖਾਵਾਂਗੇ। ਇੱਕ ਤੁਹਾਨੂੰ ਛੋਟੀ ਜੀ ਹੋਰ ਆਈਟਮ ਵਿਖਾ ਦਈਏ। ਨਾਇਲ ਕੰਪਨੀ ਦਾ ਸ਼ੈਂਪੂ, ਬਹੁਤ ਵਧੀਆ ਰਿਜ਼ਲਟ ਇਹਦਾ, ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਅੱਗੇ ਆਈਟਮ ਆ ਗਈ ਜੇ ਬੱਚਿਆਂ ਵਾਲੀ, ਜਿਹੜੀ ਕਿ ਬੱਚੇ ਜੰਮਦਿਆਂ ਨੂੰ ਹੀ ਸਟਾਰਟ ਹੋ ਜਾਂਦੀ ਆ ਅੱਜ ਕੱਲ੍ਹ। ਪਹਿਲੋਂ ਗੁਜ਼ਾਰਾ ਹੋ ਜਾਂਦਾ ਸੀ, ਕਿਉਂਕਿ ਸਾਡੀ ਵਾਰੀ ਜਿਹੜੀ ਉਹ ਲੰਘ ਗਈ ਪੋਤੜਿਆਂ ਪਾਤੜਿਆਂ ਜੀ, ਤੇ ਹੁਣ ਜਿਹੜੇ ਬੱਚਿਆਂ ਦਾ ਡਾਈਪਰ ਜਿਹੜੇ ਬਹੁਤ ਜ਼ਰੂਰੀ ਹੋ ਗਏ ਨੇ।
ਤੇ ਇਹੋ ਲੋੜ ਨੂੰ ਮੱਦੇਨਜ਼ਰ ਰੱਖਦੇ ਹੋਏ Aadhaar supermarket ਨੇ ਤੁਹਾਡੇ ਵਾਸਤੇ ਵਧੀਆ ਚੀਜ਼ ਲਿਆਂਦੀ ਆ, ਲਿਟਲ ਕੰਪਨੀ ਦੇ ਡਾਈਪਰ। ਇਹ ਜਿੰਨੀ ਵੀ ਵੱਡੀ ਪੈਕਿੰਗ ਆ ਜਿਸ ਤਰ੍ਹਾਂ, ਇਹ ਸਾਰੀ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ, N B S M L X L ਸਾਰੇ ਤੁਹਾਨੂੰ Aadhaar store ਤੋਂ ਮਿਲਣਗੇ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਨਾਲ ਦੀ ਨਾਲ ਪਹਿਲਾ ਕੰਮ ਜਿਹੜਾ ਸੀ ਉਹ ਵੀ ਘਟ ਗਿਆ, ਦੂਸਰਾ ਵੀ ਉਹਦੇ ਵਿੱਚ ਵੀ ਜੌਨਸਨ ਕੰਪਨੀ ਦਾ ਬ੍ਰਾਂਡ ਆ ਗਿਆ ਜੇ ਵਾਈਪਸ ਦੇ ਵਿੱਚ। ਵਾਈਪਸ ਦੇ ਵਿੱਚ ਜੌਨਸਨ ਕੰਪਨੀ ਦਾ ਬ੍ਰਾਂਡ, ਇਹ ਬਾਜ਼ਾਰੋਂ ਤੁਹਾਨੂੰ ਫੁੱਲ ਐਮ ਆਰ ਪੀ ਤੇ ਮਿਲਣਾ, Aadhaar store ਤੇ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਜੇ ਸਸਤਾ ਲੈਣਾ ਤਾਂ ਲਿਟਲ ਕੰਪਨੀ ਦਾ ਆ ਜਾਏਗਾ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਟੂ ਲਿਪਸ ਕੰਪਨੀ ਦਾ ਥੋੜਾ ਬ੍ਰਾਂਡ ਜੇ ਤਗੜਾ ਲੈਣਾ, ਇਹ ਤੁਹਾਨੂੰ ਮਿਲੇਗਾ ਦੋ ਦੇ ਨਾਲ ਇੱਕ ਫ੍ਰੀ। ਦੋ ਖਰੀਦੋਗੇ ਇੱਕ ਨਾਲ ਫ੍ਰੀ। ਲਿਟਲ ਕੰਪਨੀ ਦਾ ਇੱਕ ਦੇ ਨਾਲ ਇੱਕ ਫ੍ਰੀ। ਉਸ ਤੋਂ ਇਲਾਵਾ ਜਿਸ ਤਰ੍ਹਾਂ ਕਈ ਪੇਰੈਂਟਸ ਜਿਹੜੇ ਆ ਉਹਨਾਂ ਨੇ ਲਿਟਲ ਕੰਪਨੀ ਦਾ ਬ੍ਰਾਂਡ ਨਹੀਂ ਵਰਤਣਾ ਚਾਹੁੰਦੇ, ਉਹ ਬ੍ਰਾਂਡ ਵਰਤਣਾ ਚਾਹੁੰਦੇ ਨੇ ਮੈਨੀ ਪੋਕੋ ਦਾ। ਇਹਦੇ ਵਿੱਚ ਜਿਸ ਤਰ੍ਹਾਂ ਬਾਜ਼ਾਰ 'ਚੋਂ ਤੁਸੀਂ ਖਰੀਦਦੇ ਜੇ ਤੁਹਾਨੂੰ ਫੁੱਲ ਐਮ ਆਰ ਪੀ ਤੇ ਮਿਲਦਾ, ਜਿਸ ਤਰ੍ਹਾਂ ਜਿੰਨਾ ਵੀ ਰੇਟ ਉੱਤੇ ਲਿਖਿਆ ਓਨੇ ਦਾ ਹੀ ਮਿਲਣਾ। ਪਰ Aadhaar store ਤੋਂ ਤੁਹਾਨੂੰ ਤੁਸੀਂ ਦੇਖ ਰਹੇ ਹਰ ਇੱਕ ਜਿਹੜਾ ਜਿਹੜਾ ਕਿਸੇ ਤੇ ਸੌ ਰੁਪਈਆ ਲੈਸ ਆ, ਕਿਸੇ ਤੇ ਡੇਢ ਸੌ ਲੈਸ ਆ, ਕਿਸੇ ਤੇ ਢਾਈ ਸੌ ਰੁਪਈਆ ਲੈਸ ਆ। ਇਸ ਤਰ੍ਹਾਂ ਕਰਕੇ ਮੈਨੀ ਪੋਕੋ ਦਾ ਬ੍ਰਾਂਡ ਜਿਹੜਾ ਇਹ ਵੀ ਤੁਹਾਨੂੰ ਸਾਰਾ ਜਿਹੜਾ ਐਮ ਆਰ ਪੀ ਤੋਂ ਕਾਫੀ ਜਿਹੜਾ ਲੈਸ ਮਿਲੇਗਾ। ਤੇ ਬੱਚਿਆਂ ਦੇ ਵਿੱਚ ਜੇ ਗੱਲ ਕਰੀਏ ਹੋਰ ਪ੍ਰੋਡਕਟ ਛੋਟੇ ਛੋਟੇ ਆ ਜਾਂਦੇ ਨੇ, ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਪਾਊਡਰ ਦੀ ਬਹੁਤ ਜ਼ਰੂਰਤ ਹੁੰਦੀ ਬੱਚਿਆਂ ਨੂੰ, ਲਾਗਾ ਲੁੱਗਾ ਲੱਗ ਜਾਂਦਾ, ਉਹਦੇ ਵਾਸਤੇ ਜੌਨਸਨ ਕੰਪਨੀ ਦਾ ਪਾਊਡਰ ਆ ਗਿਆ ਜੀ। ਬਾਜ਼ਾਰ 'ਚੋਂ ਫੁੱਲ ਐਮ ਆਰ ਪੀ ਤੇ ਮਿਲਣਾ, Aadhaar store ਤੋਂ ਮਿਲੇਗਾ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ, ਯਾਨੀ ਕਿ ਦੋ ਖਰੀਦੋਗੇ ਤੇ ਇੱਕ ਬਿਲਕੁਲ ਫ੍ਰੀ ਮਿਲੇਗਾ। ਉਸ ਤੋਂ ਇਲਾਵਾ ਸਾਡੇ ਕੋਲ ਡਾਬਰ ਕੰਪਨੀ ਦੇ ਆ ਗਏ ਜੇ ਬੱਚਿਆਂ ਵਾਸਤੇ, ਜਿਸ ਤਰ੍ਹਾਂ ਬੇਬੀ ਵਾਸ਼ ਆ, ਬੋਡੀ ਵਾਸ਼ ਆ ਗਿਆ ਤੇ ਕਰੀਮ ਆ ਗਈ। ਇਹ ਸਾਰੀ ਜਿੰਨੇ ਵੀ ਡਾਬਰ ਕੰਪਨੀ ਦੇ ਪ੍ਰੋਡਕਟ ਆ ਇਹ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਪੇਸਟਾਂ ਦੀ ਗੱਲ ਕਰੀਏ, ਪੇਸਟਾਂ ਦੇ ਵਿੱਚ ਵੀ ਤਗੜੀ ਆਫਰ ਹੈਗੀ ਆ ਸਾਡੇ ਕੋਲ ਜਿਹੜੀ ਲਗਾਤਾਰ ਚੱਲਦੀ ਰਹਿੰਦੀ ਆ। ਝੰਡੂ ਕੰਪਨੀ ਦੀ ਦੰਤਵੀਰ ਦੋ ਖਰੀਦੋ ਇੱਕ ਬਿਲਕੁਲ ਫ੍ਰੀ, ਇਹ ਵੀ ਲਗਾਤਾਰ ਸਾਰਾ ਮਹੀਨਾ ਹੀ ਤੁਹਾਨੂੰ ਮਿਲਦੀ ਰਹੇਗੀ। ਡਾਬਰ ਕੰਪਨੀ ਦੀ ਰੈੱਡ, ਡਾਬਰ ਕੰਪਨੀ ਦੀ ਰੈੱਡ ਜੈਲ ਜਿਹੜੀ ਆ ਇਹ ਵੀ ਤੁਹਾਨੂੰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਸੋ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ ਨੇ Aadhaar store ਤੇ ਅਵੇਲੇਬਲ ਹੈ, ਜਿਹਦੇ ਵਿੱਚ ਇੱਕ ਛੋਟੀ ਜਿਹੀ ਆਫਰ ਤੁਹਾਨੂੰ ਹੋਰ ਦਿਖਾ ਦਾਂ। ਕੋਲਗੇਟ ਦੀ Max Fresh liquid mouth freshener, ਇਹ ਵੀ ਤੁਹਾਨੂੰ ਮਿਲੇਗਾ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਹੋਰ ਵੀ ਬੜੀਆਂ ਆਫਰਾਂ ਨੇ, ਜਿਸ ਤਰ੍ਹਾਂ ਬਰੱਸ਼ ਦੇ ਵਿੱਚ ਵੀ ਸਾਰੀਆਂ ਆਫਰਾਂ ਹੈਗੀਆਂ ਨੇ ਤੇ ਬੱਚਿਆਂ ਵਾਸਤੇ ਹੋਰ ਵੀ ਕਿੰਨੀਆਂ ਆਈਟਮਾਂ ਜਿਹੜੀਆਂ ਸਾਡੇ ਕੋਲ ਅਵੇਲੇਬਲ ਰਹਿੰਦੀਆਂ ਨੇ। ਜੂਸ ਦੇ ਵਿੱਚ ਵੀ ਸਾਡੇ ਕੋਲ ਆਫਰ ਆਉਂਦੀ ਆ ਤੇ ਹੋਰ ਜਿਸ ਤਰ੍ਹਾਂ ਸ਼ਨੀ ਐਤਵਾਰ ਕੋਲਡ ਡਰਿੰਕ ਦੇ ਵਿੱਚ ਸਾਡੇ ਕੋਲ ਕਾਫੀ ਆਫਰ ਆਉਂਦੀ ਰਹਿੰਦੀ ਲਗਾਤਾਰ ਵੀ ਜਿਹੜੀ ਆ ਬਾਜ਼ਾਰ ਦੇ ਨਾਲੋਂ ਕਾਫੀ ਲੈਸ ਰਹਿੰਦਾ। ਸੋ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਵੀ ਵਿਆਹ ਸ਼ਾਦੀਆਂ ਦਾ ਜਿੰਨਾ ਵੀ ਸਮਾਨ ਤੁਸੀਂ ਖਰੀਦਣਾ ਚਾਹੁੰਦੇ ਜੇ, ਕੋਈ ਘਰ ਦੇ ਵਿੱਚ ਫੰਕਸ਼ਨ ਸਮਾਨ ਖਰੀਦਣਾ ਚਾਹੁੰਦੇ ਜੇ, ਰਿਫਾਈਂਡ ਦੇ ਟੀਨ ਵਗੈਰਾ ਸਾਰੇ ਸਾਡੇ ਕੋਲ ਅਵੇਲੇਬਲ ਹੁੰਦੇ ਨੇ। ਸੋ ਉਹਦਾ ਵੀ ਤੁਹਾਡਾ ਖਾਸ ਧਿਆਨ ਰੱਖਿਆ ਗਿਆ ਵਾ, ਸਾਰਾ ਸਮਾਨ ਜਿਹੜਾ ਤੁਹਾਡਾ ਅਵੇਲੇਬਲ ਤੁਹਾਨੂੰ ਇੱਥੋਂ ਮਿਲੇਗਾ।
ਲਓ ਜੀ, ਟਰਾਲੀਆਂ ਚਾਰ ਪੰਜ ਭਰ ਚੁੱਕੀਆਂ ਜੀ ਆਫਰ ਦੀਆਂ ਸਾਰੀਆਂ। ਆਫਰ ਵਾਲਾ ਸਮਾਨ ਹੀ ਜਿਹੜਾ ਇੱਕ ਦੇ ਨਾਲ ਇੱਕ, ਇੱਕ ਦੇ ਨਾਲ ਦੋ ਫ੍ਰੀ ਆ। ਉਸ ਤੋਂ ਬਾਅਦ ਆ ਗਿਆ ਜੀ ਸਾਡੇ ਕੋਲ ਬਹੁਤ ਵਧੀਆ ਆਈਟਮ ਰੀਅਲ ਕੰਪਨੀ ਦਾ ਕੋਕੋਨਟ ਜੂਸ। ਕੋਈ ਜੂਸ ਕਹਿ ਦਿੰਦਾ, ਕੋਈ ਕੋਕੋਨਟ ਵਾਟਰ ਕਹਿ ਦਿੰਦਾ, ਆਪੋ ਆਪਣੀ ਇੱਛਾ ਆ। ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਮੈਂਗੋ ਸਿਪ ਆ ਗਈ ਜੇ, ਯਾਨੀ ਕਿ ਅੰਬ ਦਾ ਜੂਸ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗਾ Aadhaar ਸਟੋਰ ਤੋਂ। ਕੈਚ ਕੰਪਨੀ ਦੇ ਤੁਸੀਂ ਦੇਖ ਰਹੇ ਜੇ, ਪੰਜ ਛੇ ਫਲੇਵਰ ਹੈਗੇ ਆ ਕੋਲਡ ਡਰਿੰਕ ਦੇ ਵਿੱਚ, ਇਹ ਵੀ ਸਾਰੇ ਮਿਲਣਗੇ ਤੁਹਾਨੂੰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਰੀਅਲ ਦੇ ਵਿੱਚ ਆ ਗਿਆ ਜੇ ਜੂਸ ਮਸਾਲੇ ਵਾਲਾ ਮਿਕਸ, ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਬਾਅਦ 'ਚ ਆ ਗਈ ਜੇ ਦਿਲਮਾ ਕੰਪਨੀ ਦੀ ਗ੍ਰੀਨ ਟੀ। ਮੋਟਾਪੇ ਵਾਸਤੇ ਬਹੁਤ ਵਧੀਆ ਦੱਸਦੇ ਨੇ ਵੀ ਗ੍ਰੀਨ ਟੀ ਪੀਣੀ ਚਾਹੀਦੀ। ਇਹਦੇ ਵਿੱਚ ਵੀ ਤਿੰਨ ਚਾਰ ਫਲੇਵਰ ਜਿਹੜੇ ਸਾਡੇ ਕੋਲ ਅਵੇਲੇਬਲ ਆ, ਪਰ ਇਹਦੇ ਵਿੱਚ ਆਫਰ ਬਹੁਤ ਤਗੜੀ ਆ। ਅੱਗੇ ਤੇ ਇੱਕ ਦੇ ਨਾਲ ਇੱਕ ਇੱਕ ਫ੍ਰੀ ਸੀ, ਪਰ ਇਹ ਜਿਹੜੀ ਗ੍ਰੀਨ ਟੀ ਇੱਕ ਤੇ ਫਾਇਦੇਮੰਦ ਆ, ਇੱਕ ਆਫਰ ਇਹਦੇ ਵਿੱਚ ਕੀ ਆ ਵੀ ਇਹ ਇੱਕ ਦੇ ਨਾਲ ਤੁਹਾਨੂੰ ਦੋ ਬਿਲਕੁਲ ਫ੍ਰੀ ਮਿਲਣੀਆਂ Aadhaar ਸਟੋਰ ਤੋਂ। ਇਸ ਤੋਂ ਇਲਾਵਾ ਇੱਕ ਸਾਡੇ ਕੋਲ ਹੋਰ ਬਹੁਤ ਵਧੀਆ ਬ੍ਰਾਂਡ ਆਉਂਦਾ ਜੇ ਵਾਗ ਬੱਕਰੀ ਦਾ। ਇਹ ਵੀ ਗ੍ਰੀਨ ਟੀ ਜਿਹੜੀ ਆ ਤੁਹਾਨੂੰ Aadhaar ਸਟੋਰ ਤੋਂ ਦੋ ਤਿੰਨ ਫਲੇਵਰ ਇਹਦੇ ਵਿੱਚ ਵੀ ਹੈਗੇ ਨੇ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਹੁਣ ਜਿਹੜੀ ਆਈਟਮ ਤੁਹਾਨੂੰ ਵਿਖਾਉਣ ਜਾ ਰਿਹਾ ਵਾਂ ਇੱਕ ਦੇ ਨਾਲ ਇੱਕ ਫ੍ਰੀ, ਉਹ ਵੀ ਬਹੁਤ ਤੁਹਾਡੀ ਦਿਲਚਸਪ ਆਈਟਮ ਹੈਗੀ ਆ, ਜਿਹੜੀ ਕਿ ਬੱਚੇ ਸਾਰੇ ਬਹੁਤ ਪਸੰਦ ਕਰਦੇ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਪੀਜ਼ਾ ਪੂਜਾ ਸੈਂਡਵਿਚ ਵਗੈਰਾ ਸਾਰੇ ਲੋਕੀ ਘਰੇ ਬਣਾਉਣ ਡੈ ਪਏ ਨੇ, ਜਿਹਦੇ ਵਿੱਚ ਕਿ ਚਿੱਲੀ ਫਲੇਕਸ ਵਗੈਰਾ, ਔਰਗਨਸ, ਮਿਕਸ ਹਰਬਸ ਸ਼ਾਮ ਕੰਪਨੀ ਦੇ ਸਾਡੇ ਕੋਲ ਆਉਂਦੇ ਨੇ। ਜਿੰਨੇ ਵੀ ਇਹ ਸਾਰੇ ਆਉਂਦੇ ਨੇ ਸਾਡੇ ਕੋਲ, ਇਹ ਸਾਰੇ ਭਾਵੇਂ ਅਲੱਗ-ਅਲੱਗ ਲਓ, ਭਾਵੇਂ ਇੱਕ ਇੱਕ ਲਓ, ਇਹ ਤੁਹਾਨੂੰ ਮਿਲਣਗੇ ਸਾਰੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਅੱਜ ਕੱਲ੍ਹ ਬੀਬੀਆਂ ਨੂੰ ਬੜਾ ਕਰੇਜ ਹੋ ਗਿਆ ਵਾ ਵੀ ਅਦਰਕ ਜਿਹੜਾ ਵਾ ਛਿੱਲਣਾ ਨਾ ਪਵੇ ਤੇ ਨਾ ਲਸਣ ਛਿੱਲਣਾ ਪਵੇ। ਉਹਦੇ ਵਿੱਚ ਉਹਦਾ ਵੀ ਹੱਲ ਜਿਹੜਾ ਵਾ ਕੰਪਨੀਆਂ ਨੇ ਕਰ ਦਿੱਤਾ ਵਾ, ਜਿਹਦੇ ਵਿੱਚ ਸਾਡੇ ਕੋਲ ਆਫਰ ਦੇ ਵਿੱਚ ਆਉਂਦੀ ਜੇ ਚੌਕੀਧਾਣੀ ਕੰਪਨੀ ਦੀ ਜਿੰਜਰ ਗਾਰਲਿਕ ਪੇਸਟ, ਨਾਲ ਦੀ ਨਾਲ ਹੀ ਬਬੀਨੋ ਕੰਪਨੀ ਦੀ ਜਿੰਜਰ ਗਾਰਲਿਕ ਪੇਸਟ। ਇਹ ਦੋਵੇਂ ਤੁਹਾਨੂੰ ਮਿਲਣਗੀਆਂ Aadhaar ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਮਸਾਲੇ ਜਿੰਨੇ ਵੀ ਤੁਸੀਂ ਦੇਖਦੇ ਰਹੇ ਜੇ, ਸਾਰੇ ਜਿਹੜੇ ਆ ਐਮ ਆਰ ਪੀ ਤੋਂ ਕਾਫੀ ਲੈਸ ਮਿਲਣਗੇ। ਸੋ ਇੱਕ ਤੁਹਾਨੂੰ ਹੋਰ ਬਹੁਤ ਵਧੀਆ ਚੀਜ਼ ਵਿਖਾਵਾਂ, ਸਾਡੇ ਕੋਲ ਆਉਂਦੀ ਜੇ ਮਸਾਲਿਆਂ ਦੇ ਵਿੱਚ ਸਾਬਤ ਮਸਾਲਾ ਬਹੁਤ ਪਸੰਦ ਕਰਦੇ ਆ। ਦੋ ਸੌ ਗ੍ਰਾਮ ਦੀ ਪੈਕਿੰਗ ਹੈ, ਇਹਦੇ ਵਿੱਚ ਸਾਰੇ ਮਸਾਲੇ ਜਿਹੜੇ ਨੇ ਇਹਦੇ ਵਿੱਚ ਅਵੇਲੇਬਲ ਹੁੰਦੇ ਨੇ, ਕੋਈ ਵੱਖਰਾ ਵੱਖਰਾ ਲੈਣ ਦੀ ਲੋੜ ਨਹੀਂ। ਬਹੁਤ ਹੀ ਵਾਜਬ ਰੇਟ ਤੇ ਜਿਹੜਾ ਸਾਡੇ ਕੋਲ ਉਪਲਬਧ ਹੈਗਾ ਆ। ਉਸ ਤੋਂ ਇਲਾਵਾ ਹਲਦੀ ਤੇ ਆਫਰ ਚੱਲਦੀ ਪਈ ਜੇ ਸਾਡੇ ਕੋਲ, ਜਿਹੜੀ ਕਿ ਸਾਰਾ ਮਹੀਨਾ ਲਗਾਤਾਰ ਚੱਲਦੀ ਆ। ਕੇਵਲ ਕੰਪਨੀ ਦੀ ਹਲਦੀ ਹੈਗੀ ਜੇ, ਅੱਧਾ ਕਿਲੋ ਦੀ ਪੈਕਿੰਗ, ਇਹ ਵੀ ਤੁਹਾਨੂੰ ਮਿਲੇਗੀ ਦੋ ਦੇ ਨਾਲ ਇੱਕ ਪੈਕ ਬਿਲਕੁਲ ਫ੍ਰੀ, ਅੱਧੇ ਕਿਲੋ ਵਾਲਾ। ਅੱਧੇ ਕਿਲੋ ਦੀ ਪੈਕਿੰਗ ਇਹਦੀ ਆਏਗੀ, ਇਹ ਸਾਰੀ ਤੁਹਾਨੂੰ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਤੇ ਇੱਕ ਹੋਰ ਆਈਟਮ ਆ ਗਈ ਜਿਹੜੀ ਕਿ ਸਾਨੂੰ ਸਖਤ ਹੀ ਚਾਹੀਦੀ ਆ, ਯਾਨੀ ਕਿ ਚਾਹ ਦੇ ਨਾਲ ਸਾਨੂੰ ਕੁਛ ਨਾ ਕੁਛ ਚਾਹੀਦਾ ਹੀ ਆ। ਕਈ ਘਰਾਂ ਦੇ ਵਿੱਚ ਕੀ ਆ ਵੀ ਜ਼ਿਆਦੀਆਂ ਮਹਿੰਗੀਆਂ ਚੀਜ਼ਾਂ ਅਫੋਰਡ ਨਹੀਂ ਕਰ ਪਾਉਂਦੇ, ਉਹਨਾਂ ਵਾਸਤੇ ਇੱਕ ਬਹੁਤ ਹੀ ਸਸਤੀ ਜਿਹੀ ਆਈਟਮ ਆ ਗਈ ਆ, ਜਿਹਦੇ ਵਿੱਚ ਇੱਕ ਤੇ ਖਾਣ ਵਿੱਚ ਵੀ ਟੇਸਟ ਆ ਤੇ ਇੱਕ ਬਿਲਕੁਲ ਲੈਸ ਰੇਟ ਤੇ। ਇੰਗਲਿਸ਼ ਓਵਨ ਕੰਪਨੀ ਦੇ ਰਸ, ਇਹ ਪੈਕਿੰਗ ਮੇਰੇ ਖਿਆਲ ਇਸ ਚਾਰ ਸੌ ਗ੍ਰਾਮ ਦੀ ਪੈਕਿੰਗ ਆ। ਇਹ ਤੁਹਾਨੂੰ ਮਿਲੇਗੀ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਦੇ ਵਿੱਚ ਇੱਕ ਬੜੀ ਵਧੀਆ ਚੀਜ਼ ਹੈ ਸਾਡੇ ਕੋਲ ਆਫਰ ਵਾਲੀ, ਜਿਹੜੀ ਸਿਹਤ ਵਾਸਤੇ ਵੀ ਬਹੁਤ ਵਧੀਆ ਆ, ਤੁਹਾਨੂੰ ਦੱਸਣ ਜਾ ਰਿਹਾ ਵਾਂ। ਜੀ ਐਮ ਕੰਪਨੀ ਦਾ ਸੱਤੂ, ਜਿਹਨੂੰ ਕਿ ਚਨਾ ਪਾਊਡਰ, ਜਿੰਨੇ ਭੁੱਜੇ ਚਣੇ ਉਹਨਾਂ ਦਾ ਪਾਊਡਰ ਬਹੁਤ ਯੂਜ਼ ਕਰਦੇ ਨੇ ਅੱਜ ਕੱਲ੍ਹ, ਸਿਹਤ ਵਾਸਤੇ ਬਹੁਤ ਵਧੀਆ। ਇਹਦੇ ਵਿੱਚ ਦੋ ਫਲੇਵਰ ਆਉਂਦੇ ਆ, ਇੱਕ ਨਮਕੀਨ, ਇੱਕ ਮਿੱਠੇ ਵਾਲਾ। ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਹੁਣ ਜਿੰਨੇ ਵੀ ਭੈਣ ਭਰਾ ਸਾਡੀ ਵੀਡੀਓ ਦੇਖ ਰਹੇ ਜੇ, ਸਾਰਿਆਂ ਨੂੰ ਇੱਕੋ ਇੱਕੋ ਰਿਕੁਐਸਟ ਆ ਵੀ ਪੇਜ ਨੂੰ ਦੱਬ ਕੇ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ, ਕਮੈਂਟ, ਸਾਰੇ ਸਾਨੂੰ ਆਪਣੇ ਸੁਝਾਅ ਜਿਹੜੇ ਦਿਓ। ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਸਾਰੀਆਂ ਵੀਡੀਓ ਦਾ ਵੱਧ ਤੋਂ ਵੱਧ ਪਤਾ ਲੱਗ ਸਕੇ। ਸੋ ਇੱਕ ਬਹੁਤ ਵਧੀਆ ਚੀਜ਼ ਸਾਡੇ ਕੋਲ ਜਿਹੜੀ ਹੋਰ ਇੱਕ ਦੇ ਨਾਲ ਇੱਕ ਫ੍ਰੀ ਆ, ਉਹ ਹੈਗਾ ਜੀ ਐਮ ਕੰਪਨੀ ਦਾ ਭਟੂਰਿਆਂ ਵਾਲਾ ਜਿਹੜਾ ਆਟਾ। ਭਟੂਰੇ ਜਿਹੜੇ ਆ ਤੁਸੀਂ ਬਾਜ਼ਾਰ 'ਚ ਖਾਂਦੇ ਜੇ, ਉਹ ਅਲੱਗ ਚੀਜ਼ ਆ, ਜਿਹੜੇ ਤੁਸੀਂ ਘਰ ਬਣਾ ਕੇ ਖਾਣੀ ਉਹ ਬਹੁਤ ਵਧੀਆ ਚੀਜ਼ ਜਿਹੜੀ ਤਿਆਰ ਹੋਣੀ ਤੁਹਾਡੇ ਵਾਸਤੇ। ਉਹਨਾਂ ਦਾ ਜਿਹੜਾ ਮਿਸ਼ਰਣ ਆ, ਆਟਾ ਜਿਹੜਾ ਵਾ, ਉਹ ਸਾਡੇ ਕੋਲ ਬਣਿਆ ਬਣਾਇਆ ਆ ਰਿਹਾ ਵਾ। ਇਹ ਵੀ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਇੱਕ ਬਿਲਕੁਲ ਫ੍ਰੀ। ਹੁਣ ਬੱਚਿਆਂ ਦੀ ਵਾਰੀ ਆ ਗਈ, ਛੋਟੇ ਛੋਟੇ ਬੱਚੇ ਜਿਹੜੇ, ਉਹਨਾਂ ਵਾਸਤੇ ਕੁਛ ਨਾ ਕੁਛ ਚਾਹੀਦਾ ਵਾ। ਸਾਡੇ ਕੋਲ ਆ ਗਈਆਂ ਜੇ ਮਲਬਰੀ ਕੰਪਨੀ ਦੀਆਂ ਕੈਂਡੀਜ਼, ਇਹ ਵੀ ਤੁਹਾਨੂੰ ਪੈਕਿੰਗ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹਦੇ ਵਿੱਚ ਵੀ ਤਿੰਨ ਚਾਰ ਫਲੇਵਰ ਜਿਹੜੇ ਆ ਸਾਡੇ ਕੋਲ ਅਵੇਲੇਬਲ ਹੈਗੇ ਆ। ਬੱਚਿਆਂ ਨੂੰ ਵੀ ਇਹ ਆ ਵੀ ਜਿਹੜੇ ਬੱਚੇ ਆ ਸਾਰੇ ਜਿਹੜੇ ਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਕਰਨ ਤੇ ਉਹਨਾਂ ਨੂੰ ਜਿਹੜੀਆਂ ਟੌਫੀਆਂ ਦੇ ਵਿੱਚ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਲਓ ਜੀ, ਆਫਰਾਂ ਵਾਲੀ ਜਿੰਨੀ ਵੀ ਆਈਟਮ ਸੀ ਉਹ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਭਰ ਚੁੱਕੀਆਂ ਨੇ। ਸਾਰੀਆਂ ਆਈਟਮਾਂ ਜਿਹੜੀਆਂ ਤੁਹਾਨੂੰ ਜਿਸ ਤਰ੍ਹਾਂ ਕੱਲੀ ਕੱਲੀ ਆਈਟਮ ਦੱਸੀ, ਸਾਰੀਆਂ ਇਹਦੇ ਵਿੱਚ ਅਵੇਲੇਬਲ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਆਈਟਮਾਂ ਜਿਹੜੀਆਂ ਹਜੇ ਸਾਨੂੰ ਦੱਸ ਨਹੀਂ ਪਾਏ ਤੁਹਾਨੂੰ ਵੀ ਜਿਹੜੀਆਂ ਇੱਕ ਦੇ ਨਾਲ ਇੱਕ ਫ੍ਰੀ, ਦੋ ਦੇ ਨਾਲ ਇੱਕ ਫ੍ਰੀ, ਜੋ ਵੀ ਆਫਰਾਂ ਵਾਲੀਆਂ ਸਾਰੀਆਂ ਆਈਟਮਾਂ, ਕਿਉਂਕਿ ਇੱਕੋ ਵੀਡੀਓ ਦੇ ਵਿੱਚ ਜੇ ਕਵਰ ਕਰਨ ਲੱਗਾਂਗੇ ਤੇ ਮੇਰੇ ਹਿਸਾਬ ਨਾਲ ਸਾਰਾ ਦਿਨ ਸਾਨੂੰ ਇਸੇ ਕੰਮ 'ਚ ਹੀ ਲੰਘ ਜਾਣਾ ਤੇ ਤਾਂ ਵੀ ਨਹੀਂ ਸਾਡੇ ਕੋਲ ਦੱਸੀਆਂ ਜਾਣੀਆਂ ਵੀ ਸਾਡੇ ਕੋਲ ਇੰਨੀਆਂ ਆਫਰਾਂ ਜਿਹੜੀਆਂ ਨੇ Aadhaar ਸਟੋਰ ਤੇ ਚੱਲਦੀਆਂ ਪਈਆਂ ਨੇ। ਸੋ ਸਾਰੀਆਂ ਇਹਨਾਂ ਆਫਰਾਂ ਦਾ ਲਾਭ ਲੈਣ ਵਾਸਤੇ ਤੁਹਾਨੂੰ ਕੀ ਕਰਨਾ ਪਏਗਾ? Aadhaar ਸਟੋਰ ਤੇ ਪਹੁੰਚਣਾ ਪਏਗਾ। ਤੇ ਸਾਡਾ ਜਿਹੜਾ ਮੇਨ ਐਡਰੈਸ ਹੈਗਾ ਆ, ਤੁਹਾਨੂੰ ਨੰਬਰ ਵੀ ਇਹਦੇ ਵਿੱਚ ਸਾਰਾ ਮੈਂਸ਼ਨ ਕਰ ਦਿੱਤਾ ਜਾਊਗਾ। ਸਾਡਾ Aadhaar ਸਟੋਰ ਜਿਹੜਾ ਵਾ ਉਹ ਹੈਗਾ ਵਾ Aadhaar supermarket store Chheharta, Chheharta ਜ਼ਿਲ੍ਹਾ Amritsar ਦੇ ਵਿੱਚ ਪੈਂਦਾ ਜੇ। ਗੁਰਦੁਆਰਾ Chheharta ਸਾਹਿਬ ਛੇਵੇਂ ਪਾਤਸ਼ਾਹੀ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ, ਜਿਹੜਾ ਕਿ ਸਾਡੇ ਤੋਂ ਸਿਰਫ ਦੋ ਸੌ ਮੀਟਰ ਦੀ ਦੂਰੀ ਤੇ ਆ। ਉਹਦੇ ਬੈਕ ਸਾਈਡ ਤੇ ਛੋਟੇ ਗੇਟ ਦੇ ਬਿਲਕੁਲ ਨਾਲ ਖੱਬੇ ਹੱਥ, ਝਵਾਲ ਰੋਡ ਵੀ ਇਹਨੂੰ ਕਹਿ ਦਿੰਦੇ ਆ, ਸੰਤ ਸਾਹਿਬ ਰੋਡ ਵੀ ਕਹਿ ਦਿੰਦੇ ਆ, ਬਾਬਾ ਬੁੱਢਾ ਸਾਹਿਬ ਰੋਡ ਵੀ ਕਹਿ ਦਿੰਦੇ ਆ। ਇਹ ਰੋਡ ਤੇ ਸਾਡਾ ਜਿਹੜਾ Aadhaar supermarket ਸਟੋਰ ਆ ਸਥਿਤ ਹੈਗਾ ਆ। ਸੋ ਵੱਧ ਤੋਂ ਵੱਧ ਆਫਰਾਂ ਦਾ ਲਾਭ ਲੈਣ ਵਾਸਤੇ ਹੁੰਬ ਹੰਭਾ ਕੇ ਜਲਦੀ ਤੋਂ ਜਲਦੀ ਪਹੁੰਚੋ ਤਾਂ ਜੋ ਤੁਹਾਨੂੰ ਸਾਰੀਆਂ ਆਫਰਾਂ ਦਾ ਲਾਭ ਜਿਹੜਾ ਵਾ ਪ੍ਰਾਪਤ ਹੋ ਸਕੇ। ਇੰਨੀਆਂ ਹੀ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਲੈਣੀ ਚਾਹਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ ਸਾਡੀ ਵੀਡੀਓ ਨੂੰ ਵੇਖਣ ਵਾਸਤੇ। ਸੋ ਐਂਡ ਤੇ ਫੇਰ ਇਹੀ ਗੱਲ ਕਿ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਆਫਰਾਂ ਦਾ, ਜਿਹੜੀਆਂ ਦਿਨ ਤਿਉਹਾਰਾਂ ਤੇ ਜਿੰਨੀਆਂ ਵੀ ਆਫਰਾਂ ਲੱਗਣੀਆਂ ਨੇ, ਹੋਰ ਇਸ ਤੋਂ ਵੱਧ ਡਿਸਕਾਊਂਟ ਜਿਹੜੇ ਤੁਹਾਨੂੰ ਦੇਣੇ ਨੇ, ਉਹਨਾਂ ਦਾ ਵੀ ਪਤਾ ਲੱਗ ਸਕੇ। ਸਾਰਿਆਂ ਦਾ ਧੰਨਵਾਦ ਜੀ, thank you.